ਪੀਆਰਟੀਸੀ ਦੇ ਕੱਚੇ ਕਾਮਿਆਂ ਵੱਲੋਂ ਅੱਜ Budhlada ਡਿਪੂ ਦੇ ਗੇਟ ਅੱਗੇ ਜ਼ੋਰਦਾਰ ਰੋਸ ਪ੍ਰਦਰਸ਼ਨ ਕੀਤਾ ਗਿਆ। ਕਾਮਿਆਂ ਨੇ ਦੋ ਮਹੀਨੇ ਪਹਿਲਾਂ ਗ੍ਰਿਫਤਾਰ ਕੀਤੇ ਗਏ ਆਪਣੇ ਸਾਥੀਆਂ ਦੀ ਤੁਰੰਤ ਰਿਹਾਈ ਦੀ ਮੰਗ ਕੀਤੀ। ਕੱਚੇ ਕਾਮਿਆਂ ਦਾ ਕਹਿਣਾ ਹੈ ਕਿ ਦੋ ਮਹੀਨੇ ਪਹਿਲਾਂ ਉਹਨਾਂ ਦੇ ਸਾਥੀਆਂ ਤੇ ਤਿੰਨ ਸੌ ਸੱਤ ਤੱਕ ਦੇ ਗੰਭੀਰ ਪਰਚੇ ਦਰਜ ਕਰ ਦਿੱਤੇ ਗਏ, ਜਿਹੜੇ ਕਿ ਬਿਲਕੁਲ ਝੂਠੇ ਹਨ। ਹੈਰਾਨੀ ਦੀ ਗੱਲ ਇਹ ਹੈ ਕਿ ਹਜੇ ਤੱਕ ਉਹਨਾਂ ਨੂੰ ਜੇਲ੍ਹਾਂ ਤੋਂ ਬਾਹਰ ਨਹੀਂ ਕੱਢਿਆ ਗਿਆ। ਸਾਡੇ ਸਾਥੀਆਂ ਨੂੰ ਨਾਜਾਇਜ਼ ਤੌਰ ਤੇ ਗ੍ਰਿਫਤਾਰ ਕੀਤਾ ਗਿਆ ਹੈ। ਤਿੰਨ ਸੌ ਸੱਤ ਵਰਗੇ ਪਰਚੇ ਲਗਾ ਕੇ ਸਾਡੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਗਈ। ਅਸੀਂ ਮੰਗ ਕਰਦੇ ਹਾਂ ਕਿ ਇਹ ਸਾਰੇ ਪਰਚੇ ਤੁਰੰਤ ਰੱਦ ਕੀਤੇ ਜਾਣ ਅਤੇ ਸਾਡੀਆਂ ਤਿੰਨ ਮੰਗਾਂ ਤੇ ਗੌਰ ਕੀਤਾ ਜਾਵੇ। ਨੰਬਰ ਇੱਕ ਤੇ ਜੇਲ੍ਹ ਵਿੱਚ ਬੰਦ ਸਾਥੀਆਂ ਦੀ ਤੁਰੰਤ ਰਿਹਾਈ, ਦੂਜਾ, ਸਰਕਾਰੀ ਬੱਸਾਂ ਨੂੰ ਰੂਟਾਂ ਤੇ ਪੂਰੀ ਤਰ੍ਹਾਂ ਚਲਾਇਆ ਜਾਵੇ ਤੇ ਤੀਜਾ, ਸਾਲਾਂ ਤੋਂ ਕੰਮ ਕਰ ਰਹੇ ਕੱਚੇ ਕਾਮਿਆਂ ਨੂੰ ਪੱਕਾ ਕੀਤਾ ਜਾਵੇ। ਜੇ ਗਿਆਰਾਂ ਫਰਵਰੀ ਤੱਕ ਸਰਕਾਰ ਨੇ ਸਾਡੀਆਂ ਮੰਗਾਂ ਨਹੀਂ ਮੰਨੀਆਂ, ਤਾਂ ਬਾਰਾਂ ਫਰਵਰੀ ਨੂੰ ਅਸੀਂ ਮੁੱਖ ਮੰਤਰੀ ਦੀ ਰਿਹਾਇਸ਼ ਅੱਗੇ ਧਰਨਾ ਦੇਵਾਂਗੇ। ਉਸ ਦੀ ਪੂਰੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ। ਫਿਲਹਾਲ ਕੱਚੇ ਕਾਮੇ ਸਰਕਾਰ ਦੇ ਜਵਾਬ ਦੀ ਉਡੀਕ ਕਰ ਰਹੇ ਹਨ, ਪਰ ਚੇਤਾਵਨੀ ਸਾਫ਼ ਹੈ। ਜੇ ਮੰਗਾਂ ਨਾ ਮੰਨੀਆਂ ਗਈਆਂ, ਤਾਂ ਅੰਦੋਲਨ ਹੋਰ ਤੇਜ਼ ਕੀਤਾ ਜਾਵੇਗਾ।
ਪੰਜਾਬ ਸਰਕਾਰ ਹਾਏ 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 ਹਾਏ, ਮੰਗਾਂ ਨਹੀਂ ਮੰਨਦੇ, ਹਾਏ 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 ਹਾਏ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ
ਕੀ ਨਾਮ ਆਪਣਾ?
ਮੇਰਾ ਨਾਮ ਜਸਵਿੰਦਰ ਸਿੰਘ, ਸੈਕਟਰੀ, ਪੰਜਾਬ ਰੋਡਵੇਜ ਪਨਬੱਸ ਪੀਆਰਟੀਸੀ ਕੰਟਰੈਕਟ ਵਾਲੀ ਡਿਪੂ Budhlada ਜੀ।
ਜਸਵਿੰਦਰ ਸਿੰਘ ਜੀ, ਤੁਸੀਂ ਗੇਟ ਰੈਲੀ ਕਰ ਰਹੇ ਹੋ, ਸਰਕਾਰ ਤੋਂ ਕੀ ਤੁਹਾਡੀਆਂ ਮੰਗਾਂ ਜਿਹੜੀਆਂ ਵਾਜਬ ਜੇ ਰਹਿੰਦੀਆਂ ਪਾਰ ਪੈਂਦੀਆਂ?
ਦੇਖੋ ਜੀ, ਜਿਸ ਤਾਂ ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣਨ ਤੋਂ ਪਹਿਲਾਂ ਸਾਡੇ ਨਾਲ ਰੋਡਵੇਜ ਦੇ ਮੁਲਾਜ਼ਮਾਂ ਨਾਲ ਅਸੀਂ ਕਹਿ ਸਕਦੇ ਹਾਂਗੇ, ਅਹ ਸਰਕਾਰ ਨੇ, ਭਗਵੰਤ ਮਾਨ ਨੇ ਖੁਦ, ਟਰਾਂਸਪੋਰਟ ਮੰਤਰੀ ਜਿਹੜੇ ਲਾਲਜੀਤ ਭੁੱਲਰ ਨੇ ਸਾਡੇ ਧਰਨਿਆਂ ਦੇ ਵਿੱਚ ਆ ਕੇ ਕਹਿੰਦੇ ਰਿਹਾ ਕਿ ਵੀ ਜਦੋਂ ਸਾਡੀ ਸਰਕਾਰ ਬਣੀ ਤਾਂ ਅਸੀਂ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਜਿਹੜੇ ਤੁਹਾਡੀਆਂ ਕ- ਮੁਲਾਜ਼ਮਾਂ ਦੀਆਂ ਕੱਚੇ ਦੀਆਂ ਜੋ ਮੰਗਾਂ ਨੇਗੀਆਂ, ਅਸੀਂ ਉਹਨਾਂ ਦਾ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਰਹੇ ਸੀ ਜਿਹੜਾ ਤੁਹਾਡਾ ਹਰਾ ਪੈਨ ਹੈ ਵੀ ਉਹ ਕੱਚੇ ਮੁਲਾਜ਼ਮਾਂ ਦੇ ਹੱਕ ਵਿੱਚ ਚੱਲੂਗਾ ਤੇ ਜਿਹੜੀ ਅ, ਸਰਕਾਰ ਹੈ ਵੀ ਉਹ ਸਾਡੀ ਸੱਥਾਂ 'ਚੋਂ ਚੱਲੂਗੀ ਤੇ ਮੁਲਾਜ਼ਮਾਂ ਦੇ ਅ, ਅਸੀਂ ਮਤਲਬ ਕਿ ਰਾਏ ਲੈ ਕੇ ਅਸੀਂ ਜਿਹੜੀ ਸਰਕਾਰ ਆ ਉਹ ਚਲਾਵਾਂਗੇ। ਪਰੰਤੂ ਲਗਭਗ ਚਾਰ ਸਾਲ ਤੋਂ ਜਿਹੜਾ ਵੱਧ ਦਾ ਸਮਾਂ ਬੀਤ ਚੁੱਕਿਆ ਹੈਗਾ, ਸਰਕਾਰ ਨੇ ਸਾਡੇ ਅਦਾਰੇ ਦੇ ਵਿੱਚ ਨਾ ਤਾਂ ਕੋਈ ਨਵੀਂ ਬੱਸ ਪਾਈ ਹੈਗੀ ਤੇ ਨਾ ਹੀ ਜਿਹੜੇ ਕੱਚੇ ਮੁਲਾਜ਼ਮਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਪੂਰਾ ਕੀਤਾਗਾ। ਜੇ ਅਸੀਂ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਲਈ ਅਸੀਂ ਕੋਈ ਸੰਘਰਸ਼ ਕਰ ਦਿਆਂਗੇ ਜਾਂ ਅਸੀਂ ਕੋਈ ਧਰਨਾ ਮੁਜ਼ਾਹਰਾ ਕਰ ਦਿਆਂਗੇ, ਤਾਂ ਸਰਕਾਰ ਸਾਡੇ ਮੁਲਾਜ਼ਮਾਂ ਨੂੰ ਘਰਾਂ ਦੇ ਵਿੱਚੋਂ ਜਬਰੀ ਚੁੱਕ ਕੇ ਅ, ਜੇਲ੍ਹਾਂ ਦੇ ਵਿੱਚ ਡੱਕਿਆ ਜਾਂਦਾ, ਸਾਡੇ ਤੇ ਝੂਠੇ ਪਰਚੇ ਅ, ਪਾਏ ਜਾਂਦੇ ਹੈਗੇ। ਜਿਵੇਂ ਲਗਭਗ ਅ, ਪਿਛਲੇ ਦੋ ਮਹੀਨਿਆਂ ਤੋਂ ਪਹਿਲਾਂ ਅਸੀਂ ਸਾਡੇ ਵਿਭਾਗ ਦੇ ਵਿੱਚ ਜੋ ਸਰਕਾਰ ਸੀਗੀ, ਕਿਲੋਮੀਟਰ ਸਕੀਮ ਬੱਸਾਂ ਜੋ ਪ੍ਰਾਈਵੇਟ ਲੋਕਾਂ ਦੀਆਂ ਬੱਸਾਂ ਸਾਡੇ ਵਿਭਾਗ ਦੇ ਵਿੱਚ ਲੈ ਕੇ ਆ ਰਹੀ ਸੀਗੀ, ਜਿਸ ਦੇ ਅਸੀਂ ਵਿਰੋਧ ਵਿੱਚ ਅ, ਅਸੀਂ ਸਿਰਫ ਗੇਟ ਰੈਲੀ ਕਰਨੀ ਸੀ, ਪਰੰਤੂ ਸਰਕਾਰ ਨੇ ਸਾਡੇ ਉਸ ਵਿਰੋਧ ਨੂੰ ਦੇਖਦੇ ਹੋਏ ਸਾਡੇ ਜਿਹੜੇ ਅ, ਜਥੇਬੰਦੀ ਦੇ ਸਿਰਕੱਢ ਆਗੂ ਸੀਗੇ, ਉਹਨਾਂ ਨੂੰ ਘਰਾਂ ਦੇ ਵਿੱਚੋਂ ਜਬਰੀ ਚੁੱਕ ਕੇ ਉਹਨਾਂ ਉੱਪਰ ਝੂਠੇ ਪਰਚੇ ਪਾ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਗਿਆ। ਸੋ ਸਾਡੀ ਸਰਕਾਰ ਨੂੰ ਮੰਗ ਹੈ ਵੀ ਜਿਹੜੇ ਸਾਡੇ ਸਾਥੀ ਜੇਲ੍ਹਾਂ ਦੇ ਵਿੱਚ ਨੇ, ਉਹਨਾਂ ਨੂੰ ਤੁਰੰਤ ਅ, ਰਿਹਾ ਕਰੇ ਬਿਨਾਂ ਕਿਸੇ ਸ਼ਰਤ ਤੋਂ, ਤਿੰਨ ਸੌ ਸੱਤ ਦੇ ਜਿਹੜੇ ਪਰਚੇ ਅ, ਪਾਏ ਗਏ ਆ ਉਹਨਾਂ ਨੂੰ ਰੱਦ ਕਰੇ ਤੇ ਸਾਡੇ ਵਿਭਾਗ ਦੇ ਵਿੱਚ ਵਿ- ਸਾਡੇ ਵਿਭਾਗ ਦੀਆਂ ਬੱਸਾਂ, ਅ, ਸਰਕਾਰ ਦੀਆਂ ਆਪਣੀਆਂ ਬੱਸਾਂ ਸਾਡੇ ਵਿਭਾਗ ਦੇ ਵਿੱਚ ਸਰਕਾਰ ਪਾਵੇ ਤੇ ਜਿਹੜੇ ਸਾਡੇ ਕ- ਕੱਚੇ ਮੁਲਾਜ਼ਮ ਸਿਰਫ ਘੱਟ ਤਨਖਾਹਾਂ ਦੇ ਉੱਪਰ ਕੰਮ ਕਰ ਰਹੇ ਹੈਗੇ, ਉਹਨਾਂ ਦੀਆਂ ਅ, ਤਨਖਾਹਾਂ ਅ, ਜੋ ਪੂਰੀਆਂ ਕਰੇ। ਅ, ਸਾਡੀ ਸਰਕਾਰ ਨੂੰ ਇਹ ਬੇਨਤੀ ਹੈ ਜੀ।
ਹਾਂਜੀ, ਮੇਰਾ ਨਾਮ ਅਮਰੀਕ ਸਿੰਘ ਹੈ ਜੀ ਤੇ ਜਿਹੜਾ ਸਾਡਾ ਇਹ ਅੱਜ ਗੇਟ ਰੈਲੀ ਦਾ ਪ੍ਰੋਗਰਾਮ ਹੈ ਤੇ ਸਾਨੂੰ ਜਿਹੜੇ ਸ- ਸਾਡੀ ਮੁੱਖ ਮੰਗ ਹੈ ਜੀ, ਜਿਹੜੇ ਸਾਡੇ ਸਾਥੀ ਅਠਾਈ ਤਰੀਕ ਤੋਂ ਲੈ ਕੇ ਪਿਛਲੇ ਦੋ ਮਹੀਨਿਆਂ ਤੋਂ ਲੈ ਕੇ ਜੇਲ੍ਹਾਂ ਦੇ ਵਿੱਚ ਬੰਦ ਹੈ, ਉਹਨਾਂ ਨੂੰ ਸਰਕਾਰ ਰਿਹਾ ਕਰੇ। ਤੇ ਦੂਜੀ ਮੰਗ ਸਾਡੀ ਇਹ ਹੈ, ਜਿਹੜੀਆਂ ਸਾਡੀਆਂ ਮੰਗਾਂ ਸਰਕਾਰ ਮੰਨ ਚੁੱਕੀ ਹੈ ਜੀ, ਉਹਨਾਂ ਨੂੰ ਲਾਗੂ ਕਰੇ। ਤੇ ਸਾਡੀ ਤੀਜੀ ਮੰਗ ਇਹ ਹੈ, ਸਾਡੇ ਜਿਹੜੇ ਸਾਥੀ ਨੇ ਉਹਨਾਂ ਨੂੰ ਸਰਕਾਰ ਸਰਵਿਸ ਰੂਲਾਂ ਤਹਿਤ ਪੱਕੇ ਕਰੇ, ਪਰ ਸਰਕਾਰ ਸਾਡੀ ਕੋਈ ਵੀ ਗੱਲ ਨਹੀਂ ਮੰਨ ਰਹੀ। ਇਸ ਕਰਕੇ ਅਸੀਂ ਗਿਆਰਾਂ ਤਰੀਕ ਨੂੰ, ਜਿਹੜੇ ਆਉਣ ਵਾਲੀ ਗਿਆਰਾਂ ਫਰਵਰੀ ਹੈ, ਸ਼ਾਮ ਨੂੰ ਬੱਸਾਂ ਹੀ ਵਾਪਸ ਇੱਥੇ ਵਾਪਸ ਮੰਗਾਵਾਂਗੇ ਤੇ ਬਾਰਾਂ ਤਰੀਕ ਨੂੰ ਜਿਹੜਾ ਧਰਨਾ ਹੈ ਮੁੱਖ ਮੰਤਰੀ ਦੀ ਰਿਹਾਇਸ਼ ਤੇ ਘਿਰਾਓ ਕਰਾਂਗੇ ਜੀ।